ਕਾਰਵਾਈ ਕੀਤੀ ਗਈ ਹੈ ਜੀ?
ਇਹ ਡੀਸੀਪੀ ਇਨਵੈਸਟੀਗੇਸ਼ਨ ਦੀ ਟੀਮਸ ਲੱਗੀ ਹੋਈ ਸੀਗੀਆਂ ਜੀ।
ਸਰ, ਥੋੜਾ ਪਿੱਛੇ ਕਰ ਲਓ।
ਇਹ ਲਹੋਰੀਆ ਗੈਂਗ ਦੇ ਮੈਂਬਰ ਸੀਗੇ, ਐਸੋਸੀਏਟ ਸੀਗੇ। ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ ਜੀ।
ਠੀਕ ਹੈ।
ਤੇ ਕੁਝ ਵੈਪਨ ਰਿਕਵਰ ਦੇਹਰਾਦੂਨ ਤੋਂ ਹੋਏ ਸੀਗੇ, ਤਿੰਨ ਵੈਪਨ ਇਹਨਾਂ ਦੇ ਨਾਲ। ਤੇ ਕੋਈ ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀਗੇ।
ਠੀਕ ਹੈ।
8 ਤੋਂ ਲੈ ਕੇ 10 ਪਰਚੇ ਹੁਣ ਤੱਕ ਸਾਹਮਣੇ ਆਏ ਹੈ ਜਿਹੜੇ ਇਹਨਾਂ ਤੇ ਹੈ, murder, extortion, attempt to murder, highway robbery ਦੇ। ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਵਾਰਦਾਤ ਵੀ ਕੀਤੀ ਸੀ, ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀਗੇ, ਦੋ ਬੰਦਿਆਂ ਨੂੰ ਆਪਾਂ ਲੈ ਕੇ ਆਏ ਸੀ ਰਿਕਵਰ ਕਰਾਉਣ। ਉਹ ਲੋਡਡ ਵੈਪਨ ਸੀਗੇ, ਉਠਾ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਫਾਇਰ ਹੋਏ ਹੈ ਤੇ ਜਵਾਬੀ ਫਾਇਰ 'ਚ ਪੁਲਿਸ ਨੇ ਵੀ ਚਾਰ ਰਾਊਂਡ ਫਾਇਰ ਕੀਏ। ਇੱਕ ਬੰਦਾ ਕ੍ਰਿਟੀਕਲੀ ਇੰਜਰਡ ਹੈ, ਉਹ ਸਿਵਲ ਹਸਪੀਟਲ ਆਪਾਂ ਭਰਤੀ ਕਰਾਤਾ ਹੈ ਤੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜੀ।
ਸਰ, ਇਹ ਪ੍ਰੋਕਲੇਮਡ ਆਫੈਂਡਰਸ ਨੇ ਜਾਂ ਹਲੇ ਇਹਦਾ ਚੱਲ ਰਿਹਾ ਨਾ?
ਚੱਲ ਰਿਹਾ, ਪ੍ਰੋਕਲੇਮਡ ਆਫੈਂਡਰਸ ਨਹੀਂ।
ਸਰ, ਦੂਜਾ ਕੌਣ ਸੀਗਾ? ਇੱਕ ਤਾਂ ਸੂਰਜ ਦੱਸਦੇ ਆ।
ਹਾਂਜੀ।
ਦੂਸਰੇ ਦਾ ਕੀ ਨਾਂ ਆ ਸਰ?
ਕੀ ਨਾਂ ਸੀਗਾ ਸਾਹਿਬ? ਸੂਰਜ ਹੀ ਸੀ।
ਇੱਕ ਜਣੇ ਲਿਆਂਦਾ ਸੀ ਸਰ?
ਹਾਂ, ਇੱਕ ਹੀ ਜਣਾ ਸੀ।
ਕਿੰਨੇ ਹਥਿਆਰ ਜਿਹੜੇ ਬਰਾਮਦ ਹੋਏ ਨੇ ਇਹਨਾਂ ਤੋਂ ਕੀ?
ਟੋਟਲ ਚਾਰ ਹਥਿਆਰ ਬਰਾਮਦ ਹੋਏ ਇਹਨਾਂ ਤੋਂ।
ਸਰ, ਪਤਾ ਲੱਗਿਆ ਇਹਨੇ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਅਟੈਕ ਕੀਤਾ ਸੀ ਇਸ ਤੋਂ ਪਹਿਲਾਂ?
ਹਾਂ, ਕੀਤਾ ਸੀਗਾ ਜੀ, ਪੁਲਿਸ ਮੁਲਾਜ਼ਮ ਤੇ ਕੀਤਾ ਸੀਗਾ ਜੀ।
ਲੋਕੇਸ਼ਨ ਨਹੀਂ ਮੰਨਦੀ ਵੀ ਸਰ।
ਉਹਦਾ ਵੀ ਮੁਕੱਦਮਾ ਦਰਜ ਹੈ, ਉਹ ਮੁਕੱਦਮਾ ਚੱਲ ਰਿਹਾ ਜੀ।
ਸਰ, ਇੱਥੇ ਜਦੋਂ ਫਾਇਰਿੰਗ ਹੋਈ ਹੈ, ਉਸ ਵੇਲੇ ਵੀ ਕੋਈ ਮੁਲਾਜ਼ਮ ਆਪਣਾ ਇੰਜਰਡ ਹੋਇਆ?
ਇੰਜਰਡ ਨਹੀਂ ਹੋਇਆ ਕੋਈ ਮੁਲਾਜ਼ਮ।
ਤੇ ਟੋਟਲ ਕਿੰਨੇ ਰਾਉਂਡ?
ਹਾਂਜੀ, ਪੱਗ ਤੇ ਗੋਲੀ ਲੱਗੀ ਹੈ ਜੀ ਸਾਡੇ ਮੁਲਾਜ਼ਮ ਨੇ। ਤੁਸੀਂ ਉਹਦੀ ਇੰਟਰਵਿਊ ਕਰ ਸਕਦੇ ਹੋ। ਕੌਣ ਹੈ ਜੀ?
ਇੱਕ ਜੋਤ ਸਿੰਘ, ਸੀਨੀਅਰ।
ਸੀਨੀਅਰ ਕੌਣ? ਕਿੱਥੇ ਲੱਗੀ ਹੈ? ਦਿਖਾਓ। ਅੱਛਾ, ਐਫਐਸਐਲ ਨੇ ਲੱਗੀ, ਹਾਂਜੀ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਇਹਨਾਂ ਵੱਲੋਂ ਤਾਂ ਦੋ ਰਾਊਂਡ ਫਾਇਰ ਹੋਏ ਹੈ, ਜ਼ਿਆਦਾ ਹੋਣੇ ਸੀਗੇ, ਲੇਕਿਨ ਇਹਨਾਂ ਦੀ ਜਿਹੜੀ ਪਿਸਟਲ ਸੀਗੀ, ਗੋਲੀ ਅੜ ਗਈ ਸੀਗੀ ਉਹਦੇ 'ਚ।
ਵੈਪਨ ਕਿਹੜਾ ਹੈ? ਆਟੋਮੈਟਿਕ ਨਹੀਂ?
ਨਹੀਂ, ਕੰਟਰੀ ਮੇਡ ਵੈਪਨ ਹੈ ਸਾਰੇ।
ਸਰ, ਆ ਵੈਪਨ ਆ ਰਹੇ ਆ, ਇਹਨਾਂ ਦਾ ਨੈਟਵਰਕ ਨਹੀਂ ਤੋੜਿਆ ਜਾ
ਨਹੀਂ, ਨੈਟਵਰਕ ਜਿਹੜੇ ਵੈਪਨ ਦਾ origin ਜਿਹੜਾ ਹੈ ਉਹ ਐਮਪੀ ਹੈ।
ਓਕੇ।
MP origin ਹੈ।
ਚੇਨ ਹੈ, ਇਹਨੂੰ ਬ੍ਰੇਕ ਕਰਨ ਵਾਸਤੇ ਪੁਲਿਸ ਕੀ ਕਰ ਰਹੀ ਹੈ?
ਦੇਖੋ, ਚੇਨ ਤਾਂ ਇਹ ਹੈ ਨਾ ਜੀ, ਜਿਹੜਾ origin ਜਿਹੜਾ ਹੁੰਦਾ ਹੈ, ਇਹ ਕੁਝ ਜ਼ਿਲ੍ਹੇ ਹੈ ਐਮਪੀ 'ਚ, ਲਗਾਤਾਰ ਰੇਡਸ ਜਿਹੜੀਆਂ ਉਹ ਸਾਡੀ ਜਾਰੀ ਹੈ।
ਕਿਸੇ ਗੈਂਗ ਨਾਲ ਵੀ ਸੰਬੰਧਿਤ ਆ ਸਰ ਇਹ ਕਿਸੇ?
ਲਾਹੌਰੀਆ ਗੈਂਗ ਹੈ ਜੀ।
ਸਰ, ਇਹਦੇ ਹੋਰ ਕਿੰਨੇ ਮੈਂਬਰ ਆ ਜਿਹੜੇ ਨਹੀਂ ਹੋਏ ਅਰੈਸਟ?
ਤੇ ਤਿੰਨ ਚਾਰ ਬੰਦੇ ਹੋਰ ਰਹਿ ਗਏ ਹੈ।
ਹੋਰ ਹੈਗੇ ਨੇ?
ਹਾਂਜੀ।
ਕੁੱਲ ਕਿੰਨੇ
ਬੰਦੇ ਪਕੜੇ ਜਾ ਚੁੱਕੇ ਨੇ?
ਕੁੱਲ ਤਾਂ ਪੰਜ ਬੰਦੇ ਫੜੇ ਜਾ ਚੁੱਕੇ ਹੈ।
ਠੀਕ ਹੈ।
ਠੀਕ ਹੈ ਜੀ, thank you ਜੀ, thank you.